ਕੁਛ ਜਾਣੜੀ ਪਤਾ ਕਿੱਥੇ ਗਏ ਨੇ ਆਪ ਅਪੜੇ ਮੇਰੇ ਭਾਜ ਬੇਠਾ ਕੋਈ ਗੱਲ ਨਹੀਂ ਇੱਕ ਮਿੰਟ ਤੂੰ ਹੌਸਲਾ ਥੋੜਾ ਰੱਖੋ ਨਾ ਤੁਸੀਂ ਦੋ ਮਿੰਟ ਹੌਸਲਾ ਤਾਂ ਰੱਖੋ ਕੁਛ ਜਾਣੜੀ ਪਤਾ ਕਿੱਥੇ ਗਏ ਨੇ ਆਪ ਅਪੜੇ ਮੇਰੇ ਭਾਜ ਬੇਠਾ ਕੋਈ ਗੱਲ ਨਹੀਂ ਇੱਕ ਮਿੰਟ ਤੂੰ ਹੌਸਲਾ ਥੋੜਾ ਰੱਖੋ ਨਾ ਤੁਸੀਂ ਦੋ ਮਿੰਟ ਹੌਸਲਾ ਤਾਂ ਰੱਖੋ ਹਾਂਜੀ ਇਹਨਾਂ ਨੇ ਮੈਨੂੰ ਬੱਚਾ ਤਾਂ ਵੀ ਬਹੁਤ ਟਾਰਚਰ ਕੀਤਾ ਹਾਤੇ ਬੱਚਾ ਗਿਆ ਨਹੀਂ ਹੁੰਦਾ ਮੇਰਾ ਸਹੁਰਾ ਮੈਨੂੰ ਬੜਾ ਟਾਰਚਰ ਕਰਦਾ ਕਹਿੰਦਾ ਹਾਂਜੀ ਬੇਟਾ ਬੱਚਾ ਹੋਣਾ ਹੁੰਦਾ ਇੱਕ ਬੂੰਦ ਨਾ ਹੋ ਜਾਂਦਾ ਇਹ ਗੱਲ ਮੇਰੇ ਸੋਹਰੇ ਉਹ ਲਾਈਵ ਕਰਦੇ ਦੁਨੀਆ ਦੇ ਉਹੀ ਮੈਂ ਕਹਿ ਰਹੀ ਹਾਂ ਕਿ ਇਹ ਵਰਡ ਸੋਹਰਾ ਸਾਬ ਦੇ ਗਾਲੀਆ ਇੱਕ ਦਿੱਤੀ ਸਾਰੇ ਤੁਸੀਂ ਮੰਨੋਗੇ ਇੱਕ ਚੀਜ਼ ਨਹੀਂ ਗਈ ਉਹਨਾਂ ਨੇ ਮੈਂ ਤੁਸੀਂ ਮੈਨੂੰ ਐਸੇ ਪਤਾ ਨਹੀਂ ਇੱਕ ਚੀਜ਼ ਅਸੀਂ ਤੁਹਾਨੂੰ ਕਿੰਨਾ ਬੁਰਾ ਲੱਗਾ ਤੇ ਤੁਸੀਂ ਮੰਨੋਗੇ ਇਹਨਾਂ ਦਾ ਆਪਣਾ ਜੀਜਾ ਇੰਦਰ ਸਾਰੇ ਕੋਲ ਬੈਠੇ ਹੋਗੇ ਤੁਸੀਂ ਮੰਨੋਗੇ ਇਹਨਾਂ ਨੇ ਮੈਨੂੰ ਕੀ ਕੀ ਗੱਲਾਂ ਕਹੀਆਂ ਗਈਆਂ ਵਾ ਮੈਨੂੰ 4-5 ਦਿਨ ਪਹਿਲਾਂ ਆਏ ਨੇ ਸਪੇਨ ਤੋਂ ਤੋਖੇ ਨਾਲ ਲਿਆਏ ਨੇ ਨਾਲ ਆ ਨਾ ਲਈ ਆਦਨੇ ਹੋਏ ਇਹਨਾਂ ਨੇ ਆਪਣੀ ਮਾਸਤੀ ਨੂੰ ਮੇਰਾ ਪਾਸਪੋਰਟ ਮੇਰੀ ਰੈਜ਼ਿਡੈਂਸੀ ਦਿੱਤੀ ਤੋ ਖੇ ਨਾਲ ਮੈਨੂੰ ਦਸਿਆ ਨਹੀਂ ਕਿ ਦਿੱਤੀ ਹੋਈ ਆ ਅੱਜ ਆਪਣੇ ਮਾਪਿਓ ਬੁਲਾਏ ਨੇ ਤੇ ਅੱਜ ਸਾਰੇ ਹੀ ਫਰਾਰ ਹੋ ਗਏ ਨੇ ਹੈਨਾ ਤੇ ਉਤੋਂ ਹੀ ਮੈਨੂੰ ਕਹਿੰਦੇ ਹਨ ਤਲਾਕ ਦੋ ਤੇ ਮੈਮ ਮੁੰਡੇ ਨੂੰ ਤਲਾਕ ਨਹੀਂ ਦੇਣਾ ਚਾਹੁੰਦੀ ਇਹਦੇ ਮਾਪੇ ਜਾਣ ਬੁੱਝ ਕੇ ਸਾਡਾ ਤਲਾਕ ਦਵਾਣਾ ਚਾਹੁੰਦੇ ਨੇ ਹੁਣ ਜਾਣ ਬੁੱਝ ਕੇ 12ਵੀਂ ਸਪੈਨ ਵੀ ਇਹਨਾਂ ਨੇ ਬਿੰਨਾ ਕਈ ਵਾਰੀ ਮਾਰਕੁੱਟ ਕੀਤੀ ਆ ਇਵਨ ਦੋ ਪੰਜ ਨੰਬਰ ਅਸੀਂ ਬਿਲਡ ਇੱਕ ਬਿਲਡਿੰਗ ਚ ਰਹਿੰਦੇ ਆ ਪੰਜਵੇਂ ਮਾਰ ਲੈਤੇ ਪੰਜਵੇਂ ਮਾਰੇ ਤੇ ਜਿਹੜੇ ਲੋਕ ਹੀ ਆ ਗਏ ਔਰ ਮੈਨੂੰ ਲੈ ਕੇ ਵੀ ਗਏ ਸੋ ਉਹਨਾਂ ਨੇ ਬਚਾਇਆ ਵੀ ਸੀ ਇੱਕ ਵਾਰੀ ਮੈਨੂੰ ਉਹਨਾਂ ਨੇ ਉਹ ਤਾਂ ਕਿਹਾ ਸੀ ਪੁਲਿਸ ਕੰਪਲੇਂਟ ਕਰ ਹਾਂਜੀ ਇੰਦਰ ਕੁੜੀ ਜਿਹੜਾ ਉਹਨੂੰ ਸਪੇਨ ਚ ਵਾਈ ਇਹਦੇ ਲੋਗ ਕਹਿੰਦੇ ਕਹਿੰਦੇ ਤੂੰ ਇਹ ਵੀ ਘਰ ਨਾ ਤੂੰ ਤੇ ਘੁੰਮਣ ਜਾਣਾ ਤਾਂ ਤੂੰ ਗੈਣੇ ਕੀ ਕਰਨੀ ਉੱਥੇ ਗੈਣੇ ਗੁਣੇ ਸਭ ਕੁਝ ਰੱਖ ਲੈ ਉੱਥੇ ਸਪੇਨ ਹੀ ਕੁੜੀ ਦੇ ਇਹ ਮੈਂ ਜ਼ਬਰਦਸਤੀ ਲੈ ਕੇ ਆਈ ਕਿ ਮੈਨੂੰ ਦੋ ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਇਹਨਾਂ ਨੇ ਕੀ ਕਰਨਾ ਹੈ ਮੇਰੇ ਨਾਲ ਇਸ ਕਰਕੇ ਮੇਰੇ ਕੋ ਮੰਗਦੇ ਪਏ ਸੀ ਇਹ ਤੁਹਾਡੇ ਪੇਰੈਂਟ ਹਾਂਜੀ ਇਹ ਮੇਰੇ ਪਾਪਾ ਨੇ ਪਾਪਾ ਕਿੱਥੇ ਰਹਿੰਦੇ ਤੁਹਾਡੇ ਪ੍ਰੀਤਨਗਰ ਪ੍ਰੀਤਨਗਰ ਹਾਂਜੀ ਮੰਗਣੇ ਜਾਣ ਦਿੱਤਾ ਗੇਟ ਬੰਦ ਕੀਤੇ ਮੈਨੂੰ 4-5 ਦਿਨ ਪਹਿਲਾਂ ਆਏ ਨੇ ਇਹਨਾਂ ਨੇ ਸਪੇਨ ਤੋਂ ਧੋਖੇ ਨਾਲ ਲੈ ਆਏ ਨੇ ਨਾਲ ਤੇ ਆ ਨਾਲ ਹੀ ਆਦਨੇ ਹੋਏ ਇਹਨਾਂ ਨੇ ਆਪਣੀ ਮਾਸਤੀ ਨੂੰ ਮੇਰਾ ਪਾਸਪੋਰਟ ਮੇਰੀ ਰੈਜ਼ੀਡੈਂਸੀ ਦਿੱਤੀ ਧੋਖੇ ਨਾਲ ਮੈਨੂੰ ਦੱਸਿਆ ਨਹੀਂ ਕਿ ਦਿੱਤੀ ਹੋਈ ਆ ਅੱਜ ਆਪਣੇ ਮਾਪਿਓ ਬੁਲਾਏ ਨੇ ਤੇ ਅੱਜ ਸਾਰੇ ਹੀ ਫਰਾਰ ਹੋ ਗਏ ਨੇ ਹੈਨਾ ਤੇ ਉੱਤੋਂ ਦੀ ਮੈਨੂੰ ਕਹਿੰਦੇ ਵੀ ਹੁਣ ਤਲਾਕ ਦੋ ਤੇ ਮੈਮ ਮੁੰਡੇ ਨੂੰ ਤਲਾਕ ਨਹੀਂ ਦੇਣਾ ਚਾਹੁੰਦੀ ਇਹਦੇ ਮਾਪੇ ਜਾਨ ਬੁਝ ਕੇ ਸਾਡਾ ਤਲਾਕ ਦਵਾਣਾ ਚਾਹੁੰਦੇ ਨੇ ਹੁਣ ਜਾਨ ਬੁਝ ਕੇ 12ਵੀਂ ਸਪੈਨ ਵੀ ਇਹਨਾਂ ਨੇ ਵੀ ਨਾ ਕਈ ਵਾਰੀ ਮਾਰਕੁੱਟ ਕੀਤੀ ਐ ਈਵਨ ਤੋਂ 5 ਨੰਬਰ ਅਸੀਂ ਬਿਲਡ ਇੱਕ ਬਿਲਡਿੰਗ 'ਚ ਰਹਿੰਦੇ ਆ 5ਵੇਂ ਮਾਲ 'ਤੇ 5ਵੇਂ ਮਾਲ 'ਤੇ ਜਿਹੜੇ ਲੋਕੀ ਆ ਗਏ ਔਰ ਮੈਨੂੰ ਲੈ ਕੇ ਵੀ ਗਏ ਸੋ ਉਹਨਾਂ ਨੇ ਬਚਾਇਆ ਵੀ ਸੀ ਇੱਕ ਵਾਰੀ ਮੈਨੂੰ ਉਹਨਾਂ ਨੇ ਉਹਦੋਂ ਕਿਹਾ ਸੀ ਪੁਲਿਸ ਕੰਪਲੇਂਟ ਕਰ ਹਾਂਜੀ ਇੰਦਰ ਕੁਮਾਰ ਬਦਾਵਨ ਕੁਮਾਰ ਬਦਾਵਨ ਨੂੰ ਬਦਾਵਨ अच्छा गटा दे हां जी ਤੇ ਪਰ ਮੈਨੂੰ ਨਹੀਂ ਪਤਾ ਸੀ ਇਹਨਾਂ ਨੇ ਮੈਨੂੰ ਐਦਾਂ ਕਰਨੀ ਕਿ ਮੇਰਾ ਸਾਰਾ ਕੁਝ ਲੈ ਕੇ ਆਪ ਦੌੜ ਜਾਣਾ ਕੀ ਕੁਝ ਲੈ ਗਈ ਤੁਹਾਡਾ ਮੇਰਾ ਪਾਸਪੋਰਟ ਮੇਰੀ ਰੈਜ਼ੀਡੈਂਸੀ ਲੈ ਕੇ ਦੌੜ ਗਏ ਨੇ ਕੀ ਨਾਲ ਦੌੜਾ ਤੁਹਾਡਾ ਮੈਨੂੰ ਰਾਦਾ ਤੇ ਤੁਹਾਡੇ ਹਸਬੰਦ ਦਾ ਕੀ ਨਾਮ ਹੈ 인ਦਰ ਕੁਮਾਰ ਬਦਾਵਨ ਕੁਮਾਰ ਇੱਥੇ ਬਤਨ ਪਾਰਸਟੇਟ ਕਿਦਾਂ ਬੁੱਢੇ ਬੜਾ ਘਰ ਇੱਥੇ ਜਿੱਤੇ ਘਰ ਹੈ ਹਾਂਜੀ ਮੇਰੇ ਸੋਹਰਿਆ ਦਾ ਘਰ ਹੈ ਸੋਹਰੇ ਦਾ ਹਾਂਜੀ ਸੋਹਰੇ ਇੱਥੇ ਰਹਿੰਦੇ ਨੇ ਤੁਹਾਡੇ ਹਾਂਜੀ ਨਹੀਂ ਉਹ ਵੀ ਸਪੇਨ ਹੀ ਰਹਿੰਦੇ ਨੇ ਸਾਰੇ ਸਾਰੇ ਮੇਰੀ ਨਨਾਨ ਸਾਰਾ ਇਕੱਠੇ ਰਹਿੰਦੇ ਨੇ ਉੱਥੇ ਨਨਾਨ ਨੇ ਵੀ ਮੈਨੂੰ ਇੱਕ ਅੱਧੀ ਵਾਰੀ ਮਾਰਕੋਟ ਕੀਤੀ ਆ ਮੈਂ ਤੁਹਾਨੂੰ ਦੱਸ ਰਹੀ ਕਿ ਉਹ ਪੰਜੇ ਮਾਲਿਆ ਲੈਣਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੇਰੀ ਹੈਲਪ ਕਰ ਦਦੇ ਨੇ ਜੇ ਤੂੰ ਚਾਹਨੀ ਹੈ ਜੇ ਤੂੰ ਚਾਹਨੀ ਕੀ ਕਿਉਂਕਿ ਉਦੋਂ ਮੇਰੇ ਕੋ ਕੋਈ ਕਾਗਜ਼ ਨਹੀਂ ਸੀ ਕਿ ਇਹਨਾਂ ਨੇ ਮੈਨੂੰ ਧਮਕੀ ਦਿੱਤੀ ਜੇ ਕੋ ਗੈਸ ਕੋਈ ਵੀ ਨਹੀਂ ਤੈਨੂੰ ਦਵਾਣੇ ਉਦੋਂ ਵੀ ਇਹਨਾਂ ਨੇ ਈਮੈਨ ਨਗੀਤਾ ਸੀਗਾ ਮੈਂ ਉਹਦਾ ਉਹ ਪੰਜਵੇਂ ਮਾਲਿਆਲੇ ਨੂੰ ਪਤਾ ਹੈ ਉਹਦਾ ਸਪੈਨਿਸ਼ ਬੋਲਦੇ ਇੱਕ ਉਹਨਾਂ ਦਾ ਬੇਟਾ ਹੈਗਾ ਉਹ ਇੰਗਲਿਸ਼ ਬੋਲ ਲੈਂਦਾ ਵਾ ਉਹਨੇ ਮੈਨੂੰ ਵੀ ਉਦੋਂ ਵੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਤੇਰੀ ਉਹਦਾ ਹੈਲਪ ਕਰ ਦਿੰਦੇ ਆ ਪਰ ਇੰਦਰ ਉਹਨਾਂ ਨੇ ਮੈਨੂੰ ਕਿਹਾ ਕਿ ਇਹ ਕਹਿੰਦੇ ਕਿ ਨਹੀਂ ਅਸੀਂ ਮਤਲਬ ਜਾਣ ਬੂਝ ਕੇ ਮੈਨੂੰ ਇਦਾਂ ਕਰਦੇ ਪਏ ਸੀ ਕਿ ਪੇਪਰ ਉਪਰ ਲੈ ਲਓ ਕਿ ਫਿਰ ਇਹਨਾਂ ਨੇ ਮੈਨੂੰ ਪਿਟਾ ਲਿਆ ਫਿਰ ਵੀ ਇਹਨਾਂ ਨੇ ਮੈਨੂੰ ਹੁਣ ਤੂੰ ਹੁਣ ਦੁਬਾਰਾ ਇਦਾਂ ਕਰਦੇ ਪਏ ਨੇ ਮਤਲਬ ਤੁਹਾਡੇ ਉਹ ਸਿਫ ਉਥੇ ਵੀ ਪੁਲਿਸ ਕੋਲ ਗਈ ਸੀ ਪੁਲਿਸ ਕੰਪਲੇਂਟ ਮੈਂ ਨਹੀਂ ਕੀਤੀ ਸੀ ਮੈਂ ਕਿਹਾ ਚਲੋ ਕੀ ਹੈ ਵੀ ਮੈਂ ਤਾਂ ਆਪਣਾ ਘਰ ਬਸਾਨ ਕਰਕੇ ਨਹੀਂ ਕੀਤੀ ਸੀ ਪਰ ਇਹਨਾਂ ਨੇ ਮੈਨੂੰ ਫਿਰ ਇਦਾਂ ਕੀਤਾ ਇੱਥੇ ਆ ਕੇ ਵੀ ਕਿੰਨੇ ਸਾਲ ਹੋਏ ਤੁਹਾਡੀ ਸ਼ਾਦੀ ਨੂੰ ਦੋ ਸਾਲ ਹੋ ਚੁਕੇ ਬੱਚੇ ਆ ਵੀ ਤੁਹਾਡੇ ਨਹੀਂ ਹਲੇ ਬੱਚਾ ਨਹੀਂ ਹੈਗਾ ਬੱਚੇ ਕਰਕੇ ਵੀ ਬੜਾ ਟਾਰਚਰ ਕਰਦੇ ਨੇ ਕਿ ਤੇਰੇ ਬੱਚਾ ਕਿਉਂ ਨਹੀਂ ਹੁੰਦਾ ਪਿਆ ਜੇ ਚਬੜੇਗਾ ਸਭ ਜਿੱਸਰਾ ਦਾ ਉਥੇ ਮਾਰਿਆ ਬੁੱਤਿਆ ਹਾਂਜੀ ਉਥੇ ਸ਼ਹਿਰ ਤੇ ਉਥੇ ਪੁਲਿਸ ਉੱਤੀ ਜਾਂਦੀ ਹੈ ਜਿਆ ਦਿਨ ਪਾਰਕਮਲੇ ਨੇ ਪਾਈ ਨਹੀਂ ਹੈ ਉੱਥੇ ਉੱਥੇ ਦੇ ਕਾਨੂੰਨ ਇਦਾਂ ਦੇ ਜੀ ਆਪਾਂ ਉੱਥੇ ਕੰਪਲੇਂਟ ਪਹਿਲਾਂ ਪਾਉਂਦੇ ਤੇ ਮੇਰੇ ਸੁਣੀ ਨਹੀਂ ਜਾਣੀ ਸੀ ਕਿਉਂਕਿ ਮੁੰਡਾ ਜਿਹੜਾ ਹੈਗਾ ਸਿਟੀਜ਼ਨ ਹੈਗਾ ਉੱਥੇ ਦਾ ਪਾਸਪੋਰਟ ਹੈਗਾ ਮੇਰੀ ਹਾਂਜੀ ਉੱਥੇ ਆਪਾਂ ਗੱਲ ਹਾਂਜੀ ਮੇਰੇ ਕੋਲ ਉਹ ਨਹੀਂ ਸੀਗੀ ਉਸ ਟਾਈਮ ਨਹੀਂ ਸੀਗੀ ਹੁਣ ਆਈ ਆ ਹਾਂਜੀ ਤੇ ਅੱਜ ਜੇ ਤੁਸੀਂ ਇੱਥੇ ਕਿੱਧਰ ਪਹੁੰਚ ਗਏ ਤੁਸੀਂ ਧੋਖੇ ਨਾਲ ਆ ਗਏ ਹਾਂਜੀ ਇੰਡੀਆ ਤੋਂ ਧੋਖੇ ਨਾਲ ਲੈ ਕੇ ਆਏ 5 ਦਿਨ ਪਹਿਲਾਂ ਤੇ ਮੈਨੂੰ ਇਹਨਾਂ ਨੇ ਕੁਝ ਨਹੀਂ ਕਹਿੰਦੇ ਅਸੀਂ ਘੁੰਮਣ ਜਾਣੇ ਹਾਂ ਹਾਂਜੀ ਕਹਿੰਦੇ 10-15 ਦਿਨ ਜਾਣੇ ਘੁੰਮਣ ਤੇ ਫੇ ਆ ਜਾਾਂਗੇ ਹਾਂਜੀ ਤੇ ਫਿਰ ਇੱਥੇ ਲੈ ਕੇ ਆਏ ਨੇ ਅੱਜ ਇਹਨਾਂ ਦੇ ਮਾਪਿਓ ਆਏ ਨੇ ਤੇ ਅੱਜ ਇਹਨਾਂ ਦੇ ਮਾਪਿਓ ਆਏ ਆ ਪਗੜ ਤਲਾਕ ਦੇਣਾ ਠੀਕ ਹੈ ਤੇ ਨਾਲੇ ਏਦਾਂ ਕਰਦੇ ਪਏ ਨੇ ਹੁਣ ਚਲੇਗੇ ਭੱਜ ਵੀ ਗਏ ਨੇ ਮੇਰਾ ਪਾਸਪੋਰਟ ਰੈ residenc ਲੈ ਕੇ ਹਾਂਜੀ ਜੇ ਤੁਹਾਡ ਨੂੰ ਹੋਰ ਕੋਈ ਪਰੇਸ਼ਾਨੀ ਕਿਤੇ ਪਾਸੇ ਹਾਂਜੀ ਇਹਨਾਂ ਨੇ ਮੈਨੂੰ ਬੱਚਾ ਤੋਂ ਵੀ ਬਹੁਤ ਟਾਰਚਰ ਕੀਤਾwidehat ਬੱਚਾ ਕਿਉਂ ਨਹੀਂ ਹੁੰਦਾ ਮੇਰਾ ਸਹੁਰਾ ਮੈਨੂੰ ਬੜਾ ਟਾਰਚਰ ਕਰਦਾ ਕਹਿੰਦਾ ਹਾਂਜੀ ਬੇਟਾ ਬੱਚਾ ਹੋਣਾ ਹੁੰਦਾ ਇੱਕ ਬੂੰਦ ਨਾ ਹੋ ਜਾਂਦਾ ਇਹ ਗੱਲ ਮੇਰੇ ਸੋਹਰਾ ਲਾਈਕ ਕਰ ਲੈ ਦੁਨੀਆ ਦੇ ਉਹੀ ਮੈਂ ਕਹਿ ਰਹੀ ਆ ਕਿ ਇਹ ਵਰਡ ਸੋਹਰਾ ਸਾਫ ਦੇ ਗਾਲੀਆ ਇੱਕ ਦਿੱਤੀ ਸਾਰੇ ਤੁਸੀਂ ਮੰਨੋਗੇ ਇੱਕ ਚੀਜ਼ ਨਹੀਂ ਗਈ ਉਹਨਾਂ ਨੇ ਮੈਂ ਤੁਸੀਂ ਮੈਨੂੰ ਐਸੇ ਪਤਾ ਨਹੀਂ ਇੱਕ ਚੀਜ਼ ਅਸੀਂ ਤੁਹਾਨੂੰ ਕਿੰਨਾ ਬੁਰਾ ਲੱਗਾ ਤੇ ਤੁਸੀਂ ਮੰਨੋਗੇ ਇਹਨਾਂ ਦਾ ਆਪਣਾ ਜੀਜਾ 인ਦਰ ਸਾਰੇ ਕੋਲ ਬੈਠੇ ਹੋਗੇ ਤੁਸੀਂ ਮੰਨੋਗੇ ਇਹਨਾਂ ਨੇ ਮੈਨੂੰ ਕੀ ਕੀ ਗੱਲਾਂ ਕਹੀਆਂ ਗਈਆਂ ਵਾ ਅੱਛਾ ਤੁਸੀਂ ਇਹ ਦੱਸੋ ਵੀ ਅੱਜ ਤੁਹਾਡੇ ਨਾਲ ਕੀ ਹੋਇਆ ਅੱਜ ਇਹ ਆਏ ਨੇ ਪਹਿਲਾਂ ਤੇ ਮੇਰੇ ਪਾਸ ਮੈਂ ਕਿਹਾ ਜੇ ਤੁਸੀਂ ਆਏ ਤੁਸੀਂ ਇਸ ਗੱਲ ਕਰਨ ਆਏ ਹੋ ਤੁਸੀਂ ਇਕੱਲੇ ਕਿਉਂ ਨਹੀਂ ਆਏ 15ਵੇਂ ਬੰਦੇ ਕਿਉਂ ਲੈ ਕੇ ਆਏ ਹੋ ਕਿਉਂ ਲੈ ਕੇ ਆਏ ਹੋ ਬੰਦੇ ਹਾਂਜੀ ਕਹਿੰਦੇ ਅਸੀਂ ਗੱਲ ਕਰਨ ਲਈ ਆਏ ਸੀ ਨਾਲ ਗੱਡੀ 'ਚ ਬਦਮਾਸ਼ ਬਿਠਾਏ ਹੋਏ ਸੀਗੇ ਕਿਉਂ ਬਿਠਾਏ ਸੀ ਪਹਿਲਾਂ ਦੱਸੋ ਮਾਂ ਪਿਓ ਨੂੰ ਅੰਦਰ ਨਹੀਂ ਜਾਣ ਦਿੱਤਾ ਸਾਹੀ ਦੋ ਬੰਦੇ ਬਾਹਰ ਖੜੇ ਕੀਤੇ ਰਹੀ ਬਦਮਾਸ਼ ਦੋ ਗੱਡੀ 'ਚ ਬੈਠੇ ਸੀਗੇ ਤੇ ਜੋ ਆਪਣਾ ਸਮਾਨ ਇਹਨਾਂ ਨੇ ਕੁਝ ਨਹੀਂ ਕੱਢਿਆ ਐਦਾਂ ਹੀ ਚਲੇ ਗਏ ਨੇ ਐਦਾਂ ਹੀ ਆਏ ਉੱਥੇ ਬੈਠੇ ਚਲੇ ਗਏ ਨੇ ਤੇ ਨਪੂਰੀ ਵਾਲਾ ਅਦਨੋਸ ਤੇ ਇੰਟੂ ਕੇਜੀ ਮਾਸੀ ਵਾਲੀ ਨਾਮ ਅੰਜੂ ਸ਼ਿਕਾਇਤ ਦਿੱਤੀ ਹੈ ਆਪਣੇ ਕੀ ਨਾ ਆਪਣਾ ਅਨਰਾਦਾ ਅਨਰਾਦਾ ਨੇ ਹਾਂਜੀ ਆਪਣੇ ਪਤੀ ਦੇ ਖਿਲਾਫ ਵੀ ਮੈਂ ਉਸ ਸਪੇਨ ਤੋਂ ਬੁਲਾ ਕੇ ਮੈਨਾਂ ਧੋਖਾ ਕੀਤਾ ਵਾ ਅੱਛਾ ਜੀ ਤੇ ਪਾਸਪੋਰਟ ਤੇ ਹੋਰ ਜਿਹੜੇ ਪ੍ਰੂਫ ਆ ਅੱਛਾ ਜੀ ਉਹਨੇ ਆਪਣੀ ਮਾਸੀ ਨੂੰ ਦੇ ਦਿੱਤੇ ਆ ਹੂੰ ਹੂੰ ਤੇ ਹੁਣ ਉਹ ਹੁਣ ਜਿਹੜੇ ਵਾਪਸ ਸਪੇਨ ਜਾ ਰਹੇ ਹੀ ਗਏ ਨੇ ਭੱਜ ਗਏ ਨੇ ਸਾਨੂੰ ਨਹੀਂ ਪਤਾ ਕਿੱਥੇ ਗਏ ਨੇ ਆਪਣੇ ਹੀ ਉਹ ਭੱਜ ਗਏ ਬੇਟਾ ਕੋਈ ਗੱਲ ਨਹੀਂ ਇੱਕ ਮਿੰਟ ਤੁਸੀਂ ਹੌਸਲਾ ਥੋੜਾ ਰੱਖੋ ਨਾ ਤੁਸੀਂ ਦੋ ਮਿੰਟ ਹੌਸਲਾ ਤਾਂ ਰੱਖੋ ਹੁਣ ਇਹ ਲੜਕੀ ਜਿਹੜੀ ਆ ਆਪਣੇ ਰੀਤਨਗਦੀ ਰਹਿਣ ਵਾਲੀ ਆ ਇਹ ਪ੍ਰੀਤਨਗਦੀ ਰਹਿਣ ਵਾਲੀ ਆ ਤੇ ਇੱਥੇ 500 ਸਟੇਜ ਤੇ ਪਈ ਆ ਅੱਛਾ ਜੀ ਤੇ ਇਹਦੇ ਪਤੀ ਨੇ ਦਿਨ ਨੂੰ ਸਪੇਨ ਬੁਲਾਇਆ ਸਪੇਨ ਜਾ ਕੇ ਆਏ ਤੁਸੀਂ ਹਾਂਜੀ ਸਪੇਨ ਤੋਂ ਧੋਖੇ ਨਾਲ ਇੱਥੇ ਲੈ ਕੇ ਆਏ ਨੇ ਮੈਨੂੰ ਅੱਛਾ ਸਪੇਨ ਬੁਲਾ ਕੇ ਫਿਰ ਧੋਖੇ ਨਾਲ ਇੱਥੇ ਲੈ ਕੇ ਆਇਆ ਤੇ ਹੁਣ ਤਾਂ ਦਾਸਾ ਪਾਸਪੋਰਟ ਤੇ ਸਾਰਾ ਕੁਝ ਜਿਹੜਾ ਉਹਨਾਂ ਨੇ ਆਪਣੇ ਰਕਪੋਰਡ ਰੱਖ ਲਿਆ ਤੇ ਇੱਥੇ ਘਰ ਛੱਡ ਕੇ ਚਲੇ ਗਏ ਹਾਂਜੀ ਸਾਰਾ ਘਰ ਦੇ ਵਿੱਚ ਕੋਈ ਨਹੀਂ ਰਹਿੰਦਾ ਹੁਣ ਉਹਨਾਂ ਦੀ ਇੱਕ ਮਾਸੇ ਕਹਿੰਦੇ ਕਿੱਥੇ ਜਾ ਉਹ ਵੀ ਦੇਖ ਲਾਂਗੇ ਆਪਾਂ ਕੋਈ ਗੱਲ ਨਹੀਂ ਬੇਟਾ ਹਾਂ ਛੁੱਲਾ ਛੱਡ ਕੇ ਚਲੇ ਗਏ ਇਹ ਇਹ ਇਹਨਾਂ ਦਾ ਮੈਟਰ ਆ ਜੀ ਓਕੇ ਹਾਂਜੀ ਕੁੜੀ ਨੂੰ ਮਾਰਦੇ ਕੁੜਦੇ ਆ ਉਹ ਘਰ ਛੱਡ ਲਿਆ ਜੀ ਮੂਵਮੈਂਟ ਡਿਸਟਰਬ ਹਾਂਜੀ ਮੈਟਰ ਮੂਵਮੈਂਟ ਡਿਸਟਰਬ ਆਹੋ ਬਾਦ ਮੈਂ ਉਹ ਲੜਕੀ ਨਾਲ ਝਗੜਾ ਕਰਦੇ ਧੋਖੇ ਨਾਲ ਬੁਲਾ ਲਿਆ ਇਹਨੂੰ ਇੱਧਰ ओके okay. हां जी स्पेन ਤੋਂ اچھا ਹੁਣ ਆਪੋ ਇੱਥੋਂ ਛੱਡ ਕੇ ਸਾਰੇ ਚਲੇ ਗਏ ਤੇ ਹਸਬੰਡ ਜਿਹੜੇ ਕਿੱਥੇ ਰਹਿੰਦੇ ਆ ਜੀ ਸਪेन ਤੇ ਇਹ ਰਹਿੰਦਾ ਜੀ ਪਰਫੇ ਰਹਿੰਦੇ ਸਤਰੀ ਨੂੰ ਆਇਆ ਇੱਥੇ ਇੰਡੀਆ اچھا ਜੀ ਹਾਂ ਜੀ ਇਹ ਜਿਹੜੇ ਪਾਰਸ ਦੇ ਸੰਦੇ ਜੀ ਕਿੱਥੇ ਰਹਿੰਦੇ ਸੀ ਕਿੱਥੇ ਹਾਂ ਜੀ ਪਾਰਸ ਤੇ 500 ਸੀਟ ਹੋ ਹਾਂ ਜੀ ਓਕੇ ਤੇ ਅੱਜ ਆਈਓ ਤੁਸੀਂ ਕੀ ਫੀਲ ਕਰਦੇ ਹੋ ਬੜੇ ਤੁਸੀਂ ਵਧੀਆ ਕੰਮ ਅਫਸਰ ਹੋ ਤੁਸੀਂ ਬੜੇ ਬੜੇ ਵੱਡੇ ਵੱਡੇ ਮਸਲੇ ਹੱਲ ਕੀਤੇ ਦੇਖੋ ਜੀ ਜੋ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਹੋਊਗੀ ਆਪਾਂ ਕਰਾਂਗੇ ਜੀ ਬਿਲਕੁਲ ਹਾਂ ਜੀ ਚੀਕਨ ਆਲੀ ਜੀ ਸਾਡੇ ਕੋਲ ਆਇਆ ਦੇਖੋ ਉਹ ਉਸਦੇ ਕੋਲੋਂ ਤਾਂ ਹੀ ਹੁੰਦਾ ਜਦੋਂ ਕਿ ਦੁਖੀ ਹੁੰਦਾ ਜੀ ਜੀ ਤੇ ਜੇ ਅਸੀਂ ਨਾ ਇਹਨਾਂ ਨੂੰ ਇਨਸਾਫ ਦਿੱਤਾ ਤਾਂ ਫਿਰ ਕੌਣ ਦੇਊਗਾ ਜੀ ਬਿਲਕੁਲ ਠੀਕ ਹੈ